ਪ੍ਰੈਜ਼ਾਈਡਿੰਗ ਅਫਸਰ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਵਾ, ਉਹਨੂੰ ਲਾਤਾ, ਜਦ ਕਿ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ, ਉਹਨੂੰ ਪ੍ਰੈਜ਼ਾਈਡਿੰਗ ਅਫਸਰ ਇਹ ਲਾ ਨਹੀਂ ਸਕਦੇ। ਅਸੀਂ ਤਾਂ ਪਹਿਲਾਂ ਹੀ ਹਾਈ ਕੋਰਟ 'ਚ ਪਾਇਆ ਆ ਵੀ ਸਾਨੂੰ ਇਹਨਾਂ ਦਾ ਖਦਸ਼ਾ ਆ ਵੀ ਇਹ ਸਾਡੇ ਇੱਥੇ ਮਤਲਬ ਕੋਈ ਨਾ ਕੋਈ ਰੌਲਾ ਪਾਊਗੇ ਜ਼ਰੂਰ। ਔਰ ਜਦੋਂ ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕੀਤੇ, ਕਮਿਸ਼ਨਰ ਸਾਹਿਬ ਪਿੱਛੇ ਦੀ ਭੱਜ ਗਏ।
ਮੇਰੇ ਨਾਲ ਨੇ ਇਸ ਵਕਤ ਜੋ ਕਿ ਕਾਂਗਰਸ ਵੱਲੋਂ ਮੇਅਰ ਦੇ ਕੈਂਡੀਡੇਟ ਸੀ ਸੰਜੀਵ ਬੱੁਗਾ ਜੀ। ਸੰਜੀਵ ਬੱੁਗਾ ਜੀ, ਅੰਦਰ ਹੋਏ, ਕੀ ਕਾਰਨ ਹੋਇਆ ਕਿ ਜਿਹੜੀ ਇਹ ਮੀਟਿੰਗ ਪੋਸਟਪੋਨ ਕੀਤੀ ਗਈ?
ਦੇਖੋ, ਇੱਥੋਂ ਸਾਫ਼ ਜ਼ਾਹਰ ਆ ਜੋ ਪੰਜਾਬ ਦੇ ਵਿੱਚ ਹੋ ਰਿਹਾ। ਲੋਕਾਂ ਨੇ ਮੈਂਡੇਟ ਕਾਂਗਰਸ ਪਾਰਟੀ ਨੂੰ ਜਾਂ ਦੂਜੀਆਂ ਅਨਦਰ ਪਾਰਟੀ ਨੂੰ ਉਹਨਾਂ ਨੇ ਮੈਂਡੇਟ ਦਿੱਤਾ, ਆਮ ਆਦਮੀ ਪਾਰਟੀ ਨੂੰ ਛੱਡ ਕੇ। ਔਰ ਇਹ ਜੇ ਲੋਕਤੰਤਰ ਦੀ ਜਿਹੜੀ ਹੱਤਿਆ ਕਰ ਰਹੇ ਆ। ਅੱਜ ਅੰਦਰ ਤੁਸੀਂ ਜਾਣ ਵਾਲਾ ਦੇਖਿਓ ਪ੍ਰੋਗਰਾਮ ਐਦਾਂ ਆ ਜਿੱਦਾਂ ਵੀ ਪਤਾ ਨਹੀਂ ਕਿੰਨੀ ਕੁ ਪੁਲਿਸ ਉਹਨਾਂ ਨੇ ਲਾਈ ਹੋਈ ਆ। ਸਭ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਨੇ ਇਹ ਗੱਲ ਦੱਸੀ ਆ ਵੀ ਪੁਲਿਸ ਹਾਲ ਦੇ ਅੰਦਰ ਨਹੀਂ ਆ ਸਕਦੀ। ਕਮਿਸ਼ਨਰ ਸਾਹਿਬ ਬੈਠੇ ਆ, 4 ਵਜੇ ਦਾ ਟਾਈਮ ਦਿੱਤਾ ਸੀ, 4 ਵਜੇ ਤੋਂ ਬਾਅਦ 4:30 ਵਜੇ ਆਏ ਉਹ। ਉਸ ਤੋਂ ਬਾਅਦ ਪ੍ਰੈਜ਼ਾਈਡਿੰਗ ਅਫਸਰ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਵਾ, ਉਹਨੂੰ ਲਾਤਾ, ਜਦ ਕਿ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ, ਉਹਨੂੰ ਪ੍ਰੈਜ਼ਾਈਡਿੰਗ ਅਫਸਰ ਇਹ ਲਾ ਨਹੀਂ ਸਕਦੇ। ਅਸੀਂ ਤਾਂ ਪਹਿਲਾਂ ਹੀ ਹਾਈ ਕੋਰਟ 'ਚ ਪਾਇਆ ਆ ਵੀ ਸਾਨੂੰ ਇਹਨਾਂ ਦਾ ਖਦਸ਼ਾ ਆ ਵੀ ਇਹ ਸਾਡੇ ਇੱਥੇ ਮਤਲਬ ਕੋਈ ਨਾ ਕੋਈ ਰੌਲਾ ਪਾਊਗੇ ਜ਼ਰੂਰ। ਔਰ ਇਹਨਾਂ ਦੇ ਹੀ ਬੰਦੇ ਆਮ ਆਦਮੀ ਪਾਰਟੀ ਦੇ ਖੜ੍ਹੇ ਹੋ ਕੇ ਉਹਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ। ਮਤਲਬ ਇਹ ਇੱਕ ਪ੍ਰੀ ਪਲਾਨਡ ਇੱਕ ਇਹਨਾਂ ਦਾ ਜਿਹੜਾ ਡਰਾਮਾ ਇਹਨਾਂ ਨੇ ਰਚਿਆ। ਔਰ ਅੰਦਰ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਕਿਸੇ ਨੂੰ ਮਿਲਿਆ। ਸਾਰੇ ਬੰਦੇ ਜਿਹੜੇ ਦੂਜੀਆਂ ਪਾਰਟੀਆਂ ਦੇ ਸੀ, ਉਹ ਕਹਿੰਦੇ ਪਾਣੀ ਤਾਂ ਸਾਨੂੰ ਦਿਓ। ਪੁਲਿਸ ਇੰਨੀ ਸੀ, ਪਾਣੀ ਦਾ ਇੱਕ ਗਲਾਸ ਨਹੀਂ ਅੰਦਰ ਕਿਸੇ ਨੂੰ ਦਿੱਤਾ। ਔਰ ਜਦੋਂ ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕੀਤੇ, ਕਮਿਸ਼ਨਰ ਸਾਹਿਬ ਪਿੱਛੇ ਦੀ ਭੱਜ ਗਏ।
ਨਾਅਰੇ ਕਿਹਨਾਂ ਵੱਲੋਂ ਲਾਏ ਗਏ, ਕਿਹੜੀ ਪਾਰਟੀ?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ, ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕਰ ਦਿੱਤੇ। ਔਰ ਪ੍ਰੀ ਪਲਾਨਡ ਇਹ ਜਿਹੜਾ ਡਰਾਮਾ ਰਚਿਆ ਵੀ ਜਿਹੜਾ ਲੋਕਾਂ ਦਾ ਫਤਵਾ ਆ, ਉਹ ਲੋਕਾਂ ਦਾ ਫਤਵਾ ਜਿਹੜਾ, ਉਹਨੂੰ ਜਿਹੜਾ ਲੋਕਤੰਤਰ ਨੂੰ ਘਾਣ ਕਰਨ ਲਈ ਇਹਨਾਂ ਨੇ ਇਹ ਡਰਾਮਾ ਰਚਿਆ। ਔਰ ਮੈਂ ਸਮਝਦਾ ਵੀ ਜਿਹੜਾ ਵੀਡੀਓਗ੍ਰਾਫੀ ਦਾ ਇੱਕ ਹਾਈ ਕੋਰਟ ਵੱਲੋਂ ਕਿਹਾ ਸੀ, ਉਹ ਇੱਕ ਛੋਟਾ ਜਿਹਾ ਕੈਮਰਾ ਲੈ ਕੇ ਇੱਕ ਬੰਦਾ ਉਹ ਉਹਨਾਂ ਦੀ ਵੀਡੀਓਗ੍ਰਾਫੀ ਬਣਾਇਆ ਜਿਹੜੀ ਹਾਏ ਹਾਏ ਕਰਦੇ ਪਏ ਆ। ਅਸੀਂ ਕਹਿ ਕਹਿ ਉਹਨੂੰ ਕਿਹਾ ਵੀ ਸਾਡੇ ਵੱਲ ਨੂੰ ਇੱਧਰ ਕੈਮਰਾ ਕਰ, ਸਾਡੀ ਆਹ ਲੈ। ਇੱਧਰ ਨੂੰ ਉਹਨੇ ਮਾੜੀ ਜਿਹੀ ਥੋੜ੍ਹੀ ਜਿਹੀ ਵੀਡੀਓ ਬਣਾਈ ਆ ਤੇ ਉਸ ਤੋਂ ਬਾਅਦ ਉਹ ਉੱਥੋਂ ਭੱਜ ਗਿਆ। ਮਤਲਬ ਇੰਨਾ ਕੁ ਮਾੜਾ ਹਾਲਾਤ ਆ, ਇੱਦਾਂ ਦੇ ਮਾੜੇ ਹਾਲਾਤ ਮੇਰੇ ਖਿਆਲ ਅੰਗਰੇਜ਼ਾਂ ਦੇ ਟਾਈਮ ਦੇਖੇ ਹੋਣੇ ਆ, ਜਿਹੜੇ ਅੱਜ ਦੀ ਡੇਟ 'ਚ ਚੱਲ ਰਹੇ ਆ। ਸੋ ਮੈਂ ਇਹਦੀ ਅੱਜ ਪੁਰਜ਼ੋਰ ਅਸੀਂ ਨਿਖੇਧੀ ਕਰਦੇ ਹਾਂ ਕਿ ਜਿਹੜਾ ਲੋਕਾਂ ਨੇ ਮੈਂਡੇਟ ਸਾਰੀ ਪਬਲਿਕ ਨੇ ਦਿੱਤਾ ਹੈ, ਉਹਦਾ ਇਹਨਾਂ ਨੇ ਅੱਜ ਇਹਨਾਂ ਦੀ ਹੱਤਿਆ ਕੀਤੀ ਹੈ। ਔਰ ਅਸੀਂ ਜਲਦ ਹੀ ਸਾਡੇ ਕਰਨਜੋਤ ਜੀ, ਸਾਡੇ ਜਿਹੜੇ ਐਡਵੋਕੇਟ ਸਾਹਿਬ ਆ, ਹਾਈ ਕੋਰਟ ਅਸੀਂ ਜਾ ਰਹੇ ਹਾਂ ਔਰ ਜੋ ਹਾਈ ਕੋਰਟ ਦਾ ਫੈਸਲਾ ਹੋਊਗਾ, ਉਹਦੇ ਬਾਰੇ ਬਾਕੀ ਤੁਹਾਨੂੰ ਕਰਨ ਜੀ ਦੱਸ ਸਕਦੇ ਨੇ।
ਜਿਹੜਾ ਜੋ ਹਾਈ ਕੋਰਟ ਦੇ ਕੱਲ ਫੈਸਲਾ ਆਇਆ ਸੀ, ਜੋ ਉਹਨਾਂ ਨਿਯਮ ਆਏ ਸੀ, ਉਸ ਨੂੰ ਹਦਾਇਤਾਂ ਨੂੰ ਲੈ ਕੇ ਕੀ ਤੁਹਾਨੂੰ ਲੱਗਾ ਕਿ ਉਹ ਹਾਈ ਕੋਰਟ ਦੀਆਂ ਹਦਾਇਤਾਂ ਦੇ ਅਧੀਨ ਇਹ ਸਾਰੀ ਕਾਰਵਾਈ ਚੋਂ ਕੁਝ ਕੀਤਾ ਗਿਆ?
ਹਾਈ ਕੋਰਟ ਦਾ ਇਹਨਾਂ ਨੇ ਇੱਕ ਵੀ ਜੋ ਉਹਦੇ ਵਿੱਚ ਲਿਖਿਆ ਸੀ, ਜੋ ਆਰਡਰਾਂ ਦੇ ਵਿੱਚ, ਇਹਨਾਂ ਨੇ ਉਹਦਾ ਘਾਣ ਕੀਤਾ। ਹਾਈ ਕੋਰਟ ਨੂੰ ਇਹਨਾਂ ਨੇ, ਮੈਂ ਤਾਂ ਉਹੀ ਗੱਲ ਕਰਦਾ ਵੀ ਹਾਈ ਕੋਰਟ ਨੂੰ ਇਹਨਾਂ ਨੇ ਕੁਝ ਨਹੀਂ ਸਮਝਿਆ ਔਰ ਹੁਣ ਹਾਈ ਕੋਰਟ ਜੱਜ ਸਾਹਿਬ ਇਹਦਾ ਆਪਣੇ ਜਵਾਬ ਦਊਗੇ ਔਰ ਅਸੀਂ ਬਹੁਤ ਜਲਦ ਸੋਮਵਾਰ ਨੂੰ ਕੰਟੈਂਪਟ ਦੀ ਜਿਹੜੀ ਕਾਰਵਾਈ ਕਰਾਂਗੇ, ਐਪਲੀਕੇਸ਼ਨ ਲਾਵਾਂਗੇ।
ਹਾਂਜੀ, ਠੀਕ ਹੈ ਜੀ, ਤੁਸੀਂ ਕੀ ਕਹਿੰਦੇ ਹੋ, ਕਿਦਾਂ?
ਦੇਖੋ, ਹਾਈ ਕੋਰਟ ਦੇ ਆਰਡਰ ਦਾ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ, ਕੰਟੈਂਪਟ ਕੀਤੀ ਗਈ। ਪਹਿਲਾ ਪੁਆਇੰਟ ਜੇ ਮੈਂ ਹਾਈ ਕੋਰਟ ਦੇ ਆਰਡਰ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾ ਪੁਆਇੰਟ ਹਾਈ ਕੋਰਟ ਦੇ ਆਰਡਰ ਦਾ ਇਹ ਸੀਗਾ that the respondent, ਜਿਹੜਾ ਕਿ ਡਿਵੀਜ਼ਨਲ ਕਮਿਸ਼ਨਰ ਆ, he will shall conduct the first meeting of the newly elected councillors on scheduled date on 25/1 at 4-5 ਵਜੇ pertaining to mayor, senior deputy mayor and deputy mayor। ਹੁਣ ਜਦ ਪਹਿਲੀ ਮੀਟਿੰਗ ਕੰਡਕਟ ਕਰਕੇ ਜਿਸ ਦੇ ਵਿੱਚ ਇਹ ਚੋਣ ਹੋਣੀ ਸੀ, ਜਦ ਦੇਖਿਆ ਕਿ ਪ੍ਰਸ਼ਾਸਨ ਦਾ ਇੰਨਾ ਪ੍ਰੈਸ਼ਰ ਕਹਿ ਲਓ ਜਾਂ ਧੱਕੇਸ਼ਾਹੀ ਕਹਿ ਲਓ ਕਿ ਉਹ ਚੋਣ ਤਾਂ ਉਹਨੇ ਕੀ ਕਰਵਾਣੀ ਸੀ, ਉਹ ਬੈਕ ਡੋਰ ਤੋਂ ਦੌੜ ਕੇ ਚਲੇ ਗਿਆ ਉੱਥੋਂ ਤੇ ਆਪਣੀ ਜ਼ਿੰਮੇਵਾਰੀ ਤੋਂ ਵੀ ਭੱਜਿਆ ਤੇ ਹਾਈ ਕੋਰਟ ਦੇ ਆਰਡਰਾਂ ਦੀ ਵੀ ਤੋਹੀਨ ਕੀਤੀ ਆ। ਅਸੀਂ ਪੂਰੀ ਕਾਂਗਰਸ ਪਾਰਟੀ ਡਿਵੀਜ਼ਨਲ ਕਮਿਸ਼ਨਰ ਨੂੰ by name High Court contempt of court 'ਚ ਲੈ ਕੇ ਜਾਵਾਂਗੇ ਅਤੇ ਹਾਈ ਕੋਰਟ ਇਨਸਾਫ ਸਾਡਾ ਕਰੇਗਾ।